all2news channel ਦੇ ਵਿੱਚ ਤੁਹਾਡਾ ਸਵਾਗਤ। Gurdaspur ਤੋਂ dera baba nanak ਰੋਡ ਤੇ ਸਥਿਤ ਮੋਹਨ ਪਲਾਜ਼ਾ ਪੈਲਸ ਨੇੜੇ ਚੱਲੀ ਗੋਲੀ, ਪਹੁੰਚੇ ਪੁਲਿਸ ਅਧਿਕਾਰੀ ਤੇ ਕਰ ਰਹੇ ਨੇ ਮਾਮਲੇ ਦੀ ਜਾਂਚ। ਇਹ ਬ੍ਰੇਕਿੰਗ ਨਿਊਜ਼ ਆ ਰਹੀ ਹੈ ਕਿ Gurdaspur ਤੋਂ dera baba nanak ਨੂੰ ਆਉਂਦਿਆਂ Gurdaspur ਰਿੰਗ ਰੋਡ ਦੇ ਨਜ਼ਦੀਕ ਮੋਹਨ ਪਲਾਜ਼ਾ ਪੈਲਸ ਦੇ ਨੇੜੇ ਗੋਲੀ ਚੱਲਣ ਦਾ ਸਮਾਚਾਰ ਪ੍ਰਾਪਤ ਹੋਇਆ ਤੇ ਮੌਕੇ ਤੇ ਹੀ ਪੁਲਿਸ ਅਧਿਕਾਰੀ ਪਹੁੰਚ ਗਏ ਨੇ ਤੇ ਮਾਮਲੇ ਦੀ ਗਹਿਨ ਜਾਂਚ ਕਰ ਰਹੇ ਨੇ। ਸੀਸੀਟੀਵੀ ਵੀ ਖੰਗਾਲੇ ਜਾ ਰਹੇ ਨੇ। ਬਾਕੀ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਇਸ ਦੀ ਪੂਰੀ ਜਾਂਚ ਕਰਕੇ ਮਾਮਲਾ ਪ੍ਰੈਸ ਸਾਹਮਣੇ ਲਿਆਂਦਾ ਜਾਵੇਗਾ। ਤੁਸੀਂ ਦੇਖ ਰਹੇ ਹੋ all2news ਲਈ ਇਹ ਬ੍ਰੇਕਿੰਗ ਨਿਊਜ਼, ਬੰਟੀ ਸੰਗੋਤਰਾ, ਬਟਾਲਾ।
ਅੱਜ ਇੱਕ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਆ ਕਿ ਕਾਹਨੂੰਵਾਲ ਚੌਂਕ ਤੋਂ ਨਬੀਪੁਰ ਚੌਂਕ ਨੂੰ ਜਾਂਦਿਆਂ ਚਮਨ ਹਸਪੀਟਲ ਦੇ ਲਾਗੇ ਕਿਤੇ ਫਾਇਰਿੰਗ ਹੋਈ ਹੈ। ਉਹ ਹੁਣ ਪਤਾ ਕਰਨ ਤੇ ਲੱਗਾ ਵੀ ਇੱਕ ਕੋਈ i20 ਕਾਰ ਸੀ, ਉਹਦਾ ਕੋਈ ਕਰੇਟਾ ਕਾਰ ਜਿਹੜੀ ਪਿੱਛਾ ਕਰ ਰਹੀ ਸੀ, ਉਹਨਾਂ ਨੇ ਘੇਰ ਕੇ ਇੱਕ ਮੁੰਡੇ ਨੂੰ ਰਾਉਂਡ ਅਪ ਕੀਤਾ ਆ। ਇਹ ਸਾਰਾ ਹੁਣ ਦੇਖ ਕੇ, ਚੈੱਕ ਕਰਕੇ ਪਤਾ ਲੱਗੇਗਾ ਵੀ ਕਿਹਨੇ ਕੀ ਕੀਤਾ ਆ। ਇਹ ਵੀ ਪਤਾ ਲੱਗ ਰਿਹਾ ਵੀ ਸ਼ਾਇਦ ਪੁਲਿਸ ਵਾਲਿਆਂ ਨੇ ਕਿਤੇ ਕੀਤਾ ਆ। ਹੁਣ ਇਹ ਸਾਰੀ ਗੱਲ ਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਜਿਹੜਾ ਅਗਲਾ ਅਸੀਂ ਤੁਹਾਨੂੰ ਜਿਹੜੀ ਇਹਦੇ ਬਾਰੇ ਇਨਫੋਰਮੇਸ਼ਨ ਦੇਵਾਂਗੇ।
ਸਰ, ਕਿੰਨੇ ਰੌਂਦ ਫਾਇਰਿੰਗ ਹੋਈ ਹੈ?
ਅਜੇ ਇੰਨਾ ਨਹੀਂ ਪਤਾ ਲੱਗਾ ਕਿੰਨੇ ਰੌਂਦ ਹੋਏ, ਪਰ ਫਾਇਰ ਹੋਇਆ ਜ਼ਰੂਰ ਹੈ। ਹਾਂਜੀ।
ਖੋਲ ਮਿਲਿਆ?
ਉਹ ਕਹਿ ਰਹੇ ਕਿ ਸਿਵਲ ਚ ਹੀ ਜਿਨ੍ਹਾਂ ਨੇ ਇੱਕ ਫਾਇਰ ਕੀਤਾ ਜੀ।
ਹਾਂ, ਕਈ ਵਾਰੀ ਇੱਦਾਂ ਆ, ਪੁਲਿਸ ਜਦੋਂ ਕਿਸੇ ਮੁਜਰਮ ਦੀ ਨਿਗਰਾਨੀ ਕਰਦੀ ਹੈ ਜਾਂ ਕੋਈ ਕਰਦਾ, ਫਿਰ ਉਹਦੇ 'ਚ ਸਿਵਲ ਕੱਪੜੇ ਵੀ ਵਰਤੇ ਜਾ ਸਕਦੇ ਆ ਕਿਸੇ ਨੂੰ ਫੜਨ ਲਈ। ਅਜੇ ਤੁਹਾਨੂੰ ਸਾਰਾ ਰਿਜ਼ਲਟ ਤਾਂ ਇਹ ਤੋਂ ਬਾਅਦ ਹੀ ਦੱਸਦੇ ਹਾਂ ਅਸੀਂ ਵੀ ਕੀ ਅਸਲੀਅਤ ਕੀ ਹੈਗੀ।
ਫਿਲਹਾਲ।